ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਪੇਜ। ਅੱਜ ਆਪਾਂ ਢਿੱਲੋਂ ਸਾਹਿਬ ਨਾਲ ਗੱਲ ਕਰਦੇ ਆਂ ਐਕਸੀਡੈਂਟ ਬਾਰੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅਹ ਢਿੱਲੋਂ ਸਾਹਿਬ, ਮੈਂ ਤੁਹਾਡੇ ਨਾਲ ਅੱਜ ਇਸ ਟੌਪਿਕ ਤੇ ਗੱਲ ਕਰਨੀ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਜਿਵੇਂ ਉਹ ਕਲਾਕਾਰ ਇੱਕ ਲੜਕਾ ਆਪਣਾ ਰਾਜਵੀਰ ਜਵੰਦਾ, ਸਾਰੇ ਹੀ ਲੋਕਾਂ ਨੇ ਉਹਦੇ ਪ੍ਰਤੀ ਬਹੁਤ ਅਰਦਾਸਾਂ ਕੀਤੀਆਂ, ਗੁਰੂ ਸਾਹਿਬ ਅੱਗੇ ਬੇਨਤੀਆਂ ਕੀਤੀਆਂ। ਇਹ ਕੀ ਕਾਰਨ ਹੈ, ਕਿਉਂ ਹਾਦਸੇ ਜ਼ਿਆਦਾ ਹੁੰਦੇ ਆ, ਕਿਉਂ ਐਕਸੀਡੈਂਟ ਜ਼ਿਆਦਾ ਹੁੰਦੇ ਆ, ਕੀ ਕਾਰਨ ਹੈ ਇਹਨਾਂ ਦਾ?
ਐਕਸੀਡੈਂਟ ਇਕੱਲੇ ਪੰਜਾਬ 'ਚ ਨਹੀਂ ਹੁੰਦੇ, ਦੇਸ਼ ਭਰ ਦੇ ਵਿੱਚ ਐਕਸੀਡੈਂਟ ਹੁੰਦੇ ਤੇ ਰਾਜਵੀਰ ਸਿੰਘ ਜਵੰਦਾ ਦਾ ਜਿਹੜਾ ਹਾਦਸਾ ਹੋਇਆ ਜਾਂ ਜਿਹੜਾ ਐਕਸੀਡੈਂਟ ਹੋਇਆ, ਉਹ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ, ਪੰਜਾਬ 'ਚ ਨਹੀਂ ਹੋਇਆ।
ਜੀ। ਜੀ, ਹਿਮਾਚਲ ਚ ਹੋਇਆ, ਬਿਲਕੁਲ ਬਿਲਕੁਲ।
ਇਸ ਕਰਕੇ ਆਪਾਂ ਨੂੰ ਇਹ ਸਪਸ਼ਟ ਕਰ ਦੇਣਾ ਚਾਹੀਦਾ ਕਿ ਜਿਹੜੇ ਹਾਦਸੇ ਹੁੰਦੇ ਆ ਉਹ ਕਿਤੇ ਵੀ ਹੋ ਸਕਦੇ ਆ ਹਾਦਸੇ, ਪਰ ਉਹਨਾਂ ਹਾਦਸਿਆਂ ਨੂੰ ਰੋਕਣ ਵਾਸਤੇ ਕੀ ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਬਣਦੀ ਹੈ?
ਜੀ, ਬਣਦੀ ਹੈ, ਬਣਦੀ ਬਣਦੀ ਹੈ।
ਜੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਤਾਂ ਉਹ ਨਿਭਾਉਂਦੀਆਂ ਕਿਉਂ ਨਹੀਂ?
ਕਿਉਂ ਨਹੀਂ ਜੀ?
ਇੱਥੇ ਮੈਂ ਇਹ ਜ਼ਿਕਰ ਕਰਨਾ ਚਾਹੂੰਗਾ ਕਿ ਤੁਸੀਂ ਕੋਈ ਵੀ ਚੀਜ਼ ਖਰੀਦੋਗੇ ਬਾਜ਼ਾਰ ਦੇ ਵਿੱਚੋਂ, ਹਰ ਚੀਜ਼ ਦੇ ਉੱਤੇ ਇੱਕ ਟੈਕਸ ਲੱਗਦਾ।
ਬਿਲਕੁਲ ਜੀ, ਟੈਕਸ ਲੱਗਦਾ, ਬਿਲਕੁਲ ਲੱਗਦਾ ਜੀ।
ਟੈਕਸ ਇੱਕ ਕਿਸਮ ਦਾ ਨਹੀਂ ਲੱਗਦਾ, ਕਈ ਕਿਸਮ ਦੇ ਟੈਕਸ ਲੱਗਦੇ।
ਟੈਕਸ ਦੇਣੇ ਪੈਂਦੇ ਆਪਾਂ ਨੂੰ ਜੀ।
ਬਹੁਤ ਸਾਰੇ ਲੋਕ ਇਹ ਕਹਿ ਦਿੰਦੇ, ਜਦੋਂ ਆਪਾਂ ਕਹਿੰਦੇ ਹਾਂ ਕਿ ਆਹ ਸਾਰਾ ਕਾਰੋਬਾਰ ਜਿਹੜਾ ਹੈਗਾ ਸਾਡੇ ਟੈਕਸਾਂ ਨਾਲ ਚੱਲਦਾ ਹੈ, ਤਾਂ ਉਹਦੇ ਵਿੱਚ ਕਈ ਸਾਰੇ ਲੋਕ ਇਹ ਅੰਦਾਜ਼ਾ ਲਾ ਲੈਂਦੇ ਆ ਕਿ ਟੈਕਸ ਪੇਅਰ, ਟੈਕਸ ਪੇਈ ਉਹੀ ਹੈ ਜਿਹੜੇ ਇਨਕਮ ਟੈਕਸ ਭਰਦੇ ਹੈ।
ਚੱਲਦਾ ਜੀ। ਜੀ, ਜੀ ਜੀ ਜੀ।
ਇਹ ਗੱਲ ਗਲਤ ਹੈ। ਇਕੱਲੇ ਇਨਕਮ ਟੈਕਸ ਭਰਨ ਵਾਲੇ ਹੀ ਟੈਕਸ ਅਦਾ ਨਹੀਂ ਕਰਦੇ, ਸਗੋਂ ਹਰ ਨਾਗਰਿਕ, ਹਰ ਬਾਸ਼ਿੰਦਾ ਜਿਹੜਾ ਇਸ ਦੇਸ਼ ਦਾ, ਉਹ ਟੈਕਸ ਪੇ ਕਰਦਾ ਹੈ।
ਜੀ ਜੀ ਜੀ।
ਕਿਵੇਂ ਕਰਦਾ ਉਹ ਟੈਕਸ ਪੇ?
ਜੀ।
ਉਹ ਟੈਕਸ ਇਹ ਹੈ ਕਿ ਕੋਈ ਵੀ ਚੀਜ਼ ਆਪਾਂ ਖਰੀਦਦੇ ਹਾਂ ਬਾਜ਼ਾਰ ਦੇ ਵਿੱਚੋਂ, ਕਿਸੇ ਦੁਕਾਨ ਤੋਂ ਖਰੀਦਦੇ ਹਾਂ, ਹੱਥ ਖਰੀਦਦੇ ਹਾਂ, ਹਰ ਚੀਜ਼ ਦੇ ਉੱਤੇ ਟੈਕਸ ਲੱਗਦਾ ਹੈ।
ਜੀ, ਬਿਲਕੁਲ ਦੇਣਾ ਪੈਂਦਾ ਜੀ ਆਪਾਂ ਨੂੰ, ਲੈਂਦੇ ਆ ਜੀ ਆਪਣੇ ਤੋਂ।
ਤੀਲਾਂ ਦੀ ਮੱਚ ਮੱਚ ਤੀਲਾਂ ਦੀ ਡੱਬੀ ਤੇ ਵੀ ਟੈਕਸ ਦੇਣਾ ਪੈਂਦਾ ਹੈ, ਕੱਪੜੇ ਤੇ ਵੀ ਟੈਕਸ ਦੇਣਾ ਪੈਂਦਾ ਹੈ।
ਤੀਲਾਂ ਦੀ ਡੱਬੀ ਲੈਂਦੇ ਹਾਂ, ਹਾਂਜੀ, ਬਿਲਕੁਲ ਜੀ।
ਜੇ ਤੁਸੀਂ ਕਿਸੇ ਢਾਬੇ 'ਚ, ਕਿਸੇ ਹੋਟਲ 'ਚ ਰੋਟੀ ਖਾਂਦੇ ਹੋ, ਉਹਦੇ ਤੇ ਵੀ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ।
ਉਹਦੇ ਤੇ ਵੀ ਟੈਕਸ ਹੈ ਜੀ।
ਉਹ ਹਰ ਥਾਂ ਦੇ ਉੱਤੇ ਦੇਖੋਗੇ ਤੁਸੀਂ, ਕਹਿਣਗੇ ਜੀ ਹਾਂ ਜੀ, ਐਸ ਟੈਕਸ ਦਾ ਫਲਾਣਾ।
ਕਾਰਾਂ ਜੀਪਾਂ ਤੇ ਵੀ ਲੈਂਦੇ ਆਪਣੇ ਤੋਂ ਜੀ। ਜੀ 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 ਜੀ
ਇਹਨਾਂ ਟੈਕਸਾਂ ਤੋਂ ਇਲਾਵਾ ਇੱਕ ਟੈਕਸ ਹੋਰ ਲੱਗਦਾ ਹੈ, ਜਿਹੜੇ ਲੋਕ ਕਾਰਪੋਰੇਸ਼ਨ ਦੇ ਦਾਇਰੇ ਵਿੱਚ ਰਹਿੰਦੇ ਹੈ, ਉਹ ਹਾਂ ਉਹ ਟੈਕਸ ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤ ਵਗੈਰਾ, ਉੱਥੇ ਲੱਗਦਾ ਇੱਕ ਕਾਊ ਟੈਕਸ, ਗਊ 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 ਟੈਕਸ ਲੱਗਦਾ ਹੈ।
ਹਾਂਜੀ। ਜੀ, ਨਗਰ ਨਿਗਮ ਦੇ ਦਾਇਰੇ 'ਚ। ਜੀ। ਕੌਂਸਲ, ਠੀਕ ਹੈ ਜੀ। ਕਾਊ ਟੈਕਸ, ਹਾਂਜੀ ਹਾਂਜੀ, ਉਹ ਲੈਂਦੇ ਆ ਬਿਲਕੁਲ ਜੀ। ਜੀ ਜੀ ਜੀ।
ਔਰ ਉਹ ਗਊ ਟੈਕਸ ਜਿਹੜੇ ਲਗਭਗ ਸਾਰੇ ਹੀ ਨਾਗਰਿਕਾਂ ਨੂੰ ਦੇਣਾ ਪੈਂਦਾ।
ਦੇਣਾ ਪੈਂਦਾ ਬਿਲਕੁਲ ਜੀ।
ਉਹਦਾ ਮਤਲਬ ਇਹ ਹੈ ਕਿ ਜਿਹੜੀਆਂ ਗਊਆਂ ਹੈਗੀਆਂ, ਕਿਉਂਕਿ ਗਊ ਨੂੰ ਭਾਰਤ ਦੇ ਵਿੱਚ ਇੱਕ ਪਵਿੱਤਰ ਪਸ਼ੂ ਸਮਝਿਆ ਜਾਂਦਾ।
ਪਸ਼ੂ ਦਰਜਾ ਦਿੱਤਾ ਗਿਆ ਹੈ
ਬੇਸ਼ੱਕ ਕੁਝ ਲੋਕ ਜਿਹੜੀ ਹੈਗੀ ਆ ਉਹ ਉਹਨਾਂ ਨੇ ਸਲਾਟਰ ਹਾਊਸ ਵੀ ਬਣਾਏ ਹੋਏ, ਜਿੱਥੇ ਗਊਆਂ ਨੂੰ ਝਟਕਾਇਆ ਜਾਂਦਾ, ਉਹਨਾਂ ਦੇ ਮਾਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ।
ਜੀ, ਝਟਕਾ ਜੀ ਜੀ
ਪਰ ਭਾਰਤ ਦੇ ਵਿੱਚ ਸਾਰੇ ਲੋਕ ਜਿਹੜੇ ਹੈਗੇ ਉਹ ਮਾਸਾਹਾਰੀ ਨਹੀਂ, ਬਹੁਤ ਸਾਰੇ ਲੋਕ ਸ਼ਾਕਾਹਾਰੀ ਹੈ।
ਜੀ, ਸ਼ਾਕਾਹਾਰੀ ਹੈਗੇ ਆ ਜੀ, ਬਿਲਕੁਲ।
ਮਾਸਾਹਾਰੀਆਂ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਉਹ ਹੈ ਜਿਹੜੇ ਗਊ ਦਾ ਮਾਸ ਨਹੀਂ ਖਾਂਦੇ।
ਨਹੀਂ ਖਾਂਦੇ ਜੀ।
ਗਊ ਦੇ ਮਾਸ ਨੂੰ ਆਮ ਤੌਰ ਤੇ ਬੀਫ ਕਿਹਾ ਜਾਂਦਾ ਹੈ, ਲੇਕਿਨ ਕੁਝ ਇੱਕ ਜਿਹੜੇ ਹੈਗੇ ਆ ਭਾਈਚਾਰੇ ਹੈ ਜਿਹੜੇ ਬੀਫ ਖਾਂਦੇ ਆ।
ਬੀਫ ਕਿਹਾ ਜਾਂਦਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਮਿਸਾਲ ਦੇ ਤੌਰ ਤੇ ਆਪਾਂ ਜੇ ਨਾਰਥ ਈਸਟ ਦੇ ਵਿੱਚ ਚਲੇ ਜਾਈਏ, ਉੱਥੇ ਬੀਫ ਖਾਂਦੇ ਆ।
ਜੀ।
ਇੱਕ ਵਾਰੀ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਬਹਿਸ ਹੋ ਰਹੀ ਸੀ।
ਜੀ।
ਇੱਕ ਪਾਰਲੀਮੈਂਟ ਦੇ ਮੈਂਬਰ ਨੇ ਉੱਥੇ ਬੋਲਦਿਆਂ ਬੋਲਦਿਆਂ, ਉਦੋਂ ਇਹ ਸੀਗਾ ਕਿ ਬੀਫ ਦੇ ਉੱਤੇ ਪਾਬੰਦੀ ਲਾਈ ਜਾਵੇ, ਉਹਨੇ ਕਿਹਾ ਸੀ ਕਿ ਨਾਰਥ ਈਸਟ ਦੇ ਵਿੱਚ ਉੱਥੋਂ ਦੇ ਲਗਭਗ ਸਾਰੇ ਵਸਨੀਕ ਜਿਹੜੇ ਆ ਬੀਫ ਖਾਂਦੇ ਆ, ਕੀ ਤੁਹਾਡੇ ਤੇ ਜ਼ਰੂਰਤ ਹੈ ਕਿ ਤੁਸੀਂ ਉਹਨਾਂ ਨੂੰ ਬੰਦ ਕਰ ਦਿਓ?
ਜੀ। ਜੀ। ਬੀਫ ਖਾਂਦੇ, ਠੀਕ ਹੈ ਜੀ। ਬੰਦ ਕਰਾ ਦਿਓ ਜੀ, ਬਿਲਕੁਲ ਜੀ।
ਹੁਣ ਇੱਥੇ ਹੈ ਕਿ ਭਾਰਤੀ ਜਨਤਾ ਪਾਰਟੀ, ਆਰਐਸਐਸ ਜਾਂ ਜਿੰਨੀਆਂ ਵੀ ਹਿੰਦੂ ਸੰਸਥਾਵਾਂ ਉਹ ਬੀਫ ਦੇ ਇਸਤੇਮਾਲ ਦਾ ਵਿਰੋਧ ਕਰਦੇ।
ਜੀ। ਵਿਰੋਧ ਕਰਦੀਆਂ, ਬਿਲਕੁਲ ਕਰਦੀਆਂ ਜੀ।
ਤੁਹਾਡੇ ਧਿਆਨ 'ਚ ਹੋਣਾ ਵੀ ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਗਊਆਂ ਨੂੰ ਕੋਈ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਲੈ ਕੇ ਜਾਵੇ, ਚਾਹੇ ਕੋਈ ਬੰਦਾ ਉਹਨਾਂ ਨੂੰ ਦੁੱਧ ਪੀਣ ਵਾਸਤੇ ਵੀ ਲੈ ਕੇ ਜਾਵੇ, ਉਹਨਾਂ ਦੇ ਰਾਹਾਂ ਦੇ ਵਿੱਚ ਕਤਲ ਹੋ ਜਾਂਦੇ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਕਤਲ ਹੋ ਜਾਂਦਾ, ਠੀਕ ਹੈ ਜੀ।
ਪਿਛਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਸਾਰੇ ਕਤਲ ਹੁੰਦੇ ਦੇਖੇ ਹੈ।
ਦੇਖਿਆ ਜੀ।
ਜੇ ਕੋਈ ਬੰਦਾ ਮੱਝ ਦਾ ਮੀਟ ਮਾਸ ਲਈ ਜਾਂਦਾ ਹੈ, ਕਈ ਵਾਰੀ ਉਹਦਾ ਵੀ ਕਤਲ ਹੋ ਜਾਂਦਾ, ਇਹ ਕਹਿ ਕੇ ਕਤਲ ਕਰ ਦਿੱਤਾ ਜਾਂਦਾ ਕਿ ਇਹਦੇ ਕੋਲੇ ਬੀਫ ਸੀ, ਠੀਕ ਹੈ ਨਾ।
ਜੀ। ਕਤਲ ਹੋ ਜਾਂਦਾ। ਬੀਫ ਸੀਗੀ ਜੀ।
ਇਸ ਤਰ੍ਹਾਂ ਦੇ ਮਤਲਬ ਜਿਹੜੇ ਹੈਗੇ ਆ ਉਹ ਆਮ ਤੌਰ ਤੇ ਘਟਨਾਵਾਂ ਹੁੰਦੀਆਂ ਵਾਪਰਦੀਆਂ ਰਹਿੰਦੀਆਂ।
ਜੀ ਜੀ।
ਫਿਰ ਇਹ ਯੋਜਨਾ ਨਿਕਲੀ ਸੀ ਕਿ ਵਿਸ਼ਾਲ ਗਊਸ਼ਾਲਾਵਾਂ ਬਣਾਈਆਂ ਜਾਣ ਔਰ ਉਹਨਾਂ ਜਿਹੜੀਆਂ ਗਊਸ਼ਾਲਾਵਾਂ ਦੇ ਵਿੱਚ ਪਸ਼ੂ ਰੱਖੇ ਜਾਣ, ਗਊਆਂ ਖਾਸ ਕਰਕੇ ਗਊਆਂ ਤੇ ਗਊ ਦੇ ਜਾਏ ਉਹ ਰੱਖੇ ਜਾਣ ਤੇ ਉਹਨਾਂ ਦੇ ਬਦਲੇ ਪੈਸਾ ਕਿੱਥੋਂ ਲਿਆਂਦਾ ਜਾਵੇ।
ਵੱਡੀਆਂ ਗਊਸ਼ਾਲਾ, ਜੀ ਜੀ। ਜੀ ਜੀ ਜੀ। ਜੀ। ਕਿੱਥੋਂ ਲਿਆਂਦਾ ਜਾਵੇ?
ਫਿਰ ਇਹ ਗਊਸ਼ਾਲਾ ਬਣਾਉਣ, ਚਲੋ ਪੰਚਾਇਤਾਂ ਬਣਾਉਂਦੀਆਂ, ਨਗਰ ਨਿਗਮਾਂ ਬਣਾਉਂਦੀਆਂ ਜਾਂ ਬਹੁਤ ਸਾਰੇ ਥਾਵਾਂ ਦੇ ਉੱਤੇ ਗਊਸ਼ਾਲਾ ਕਮੇਟੀਆਂ ਬਣੀਆਂ ਹੋਈਆਂ, ਧਰਮ ਨਾਲ ਸੰਬੰਧਿਤ ਲੋਕ ਵੀ ਗਊਸ਼ਾਲਾ ਬਣਾਉਂਦੇ ਆ, ਪਰ ਡੇਲੀ ਦਾ ਜਿਹੜਾ ਉਹਨਾਂ ਦੇ ਖਾਣ ਪੀਣ ਦਾ ਖਰਚਾ ਉਹ ਕੌਣ ਉਠੇ?
ਜੀ। ਜੀ ਜੀ ਜੀ। ਜੀ। ਕੌਣ ਲੁੱਟੇ?
ਉਹਦੇ ਵਾਸਤੇ ਫਿਰ ਇਹ ਵਿੱਚੋਂ ਕੱਢਿਆ ਸੀਗਾ ਰਾਹ ਕਿ ਟੈਕਸ ਲਾਓ, ਕਾਊ ਟੈਕਸ ਲਾਓ, ਟੈਕਸ ਇਕੱਠਾ ਕਰੋ ਤੇ ਉਸ ਟੈਕਸ ਦੇ ਨਾਲ ਇਹਨੂੰ ਰੋਕਿਆ ਜਾਵੇ।
ਟੈਕਸ ਲਾਓ ਜੀ, ਰੋਕਿਆ ਜਾਵੇ ਜੀ।
ਹੁਣ ਟੈਕਸ ਤਾਂ ਲਏ ਜਾ ਰਹੇ ਹੈ, ਪਰ ਰੋਕਣ ਦਾ ਇੰਤਜ਼ਾਮ ਕਿੰਨਾ ਕੁ ਹੈ?
ਬਿਲਕੁਲ ਜੀ।
ਇਸ ਵੇਲੇ ਤੁਸੀਂ ਦੇਖੋ ਕਿ ਬਹੁਤ ਸਾਰੇ ਆਪਣੇ ਜਿਹੜੇ ਹੈਗੇ ਆਮ ਜਿਹੜੀਆਂ ਗਊਸ਼ਾਲਾਵਾਂ ਬਣੀਆਂ, ਉਹਨਾਂ ਗਊਸ਼ਾਲਾਵਾਂ ਨੂੰ ਪ੍ਰਤੀ ਗਊ, ਪ੍ਰਤੀ ਡੰਗਰ ਮਤਲਬ ਜਿਹੜਾ ਹੈਗਾ ਇੱਕ ਪੈਸਾ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਮੇਟੀ ਪੇ ਕਰਦੀ ਹੈ।
ਜੀ। ਜੀ। ਜੀ।
ਉਹਦੇ ਵਿੱਚ ਇਹ ਵੇਖਣ ਨੂੰ ਤਾਂ ਇਹ ਲੱਗਦੀ ਹੈ ਕਿ ਜਿਹੜੇ ਲੋਕ ਉਹਦੇ ਸੰਚਾਲਕ ਹੈ ਗਊਸ਼ਾਲਾ ਦੇ, ਉਹ ਬਹੁਤ ਧਾਰਮਿਕ ਬੰਦੇ ਹੈ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹ ਸੇਵਾ ਕਰਦੇ ਹੈ, ਪਰ ਕੀ ਸੱਚਮੁੱਚ ਉਹ ਸੇਵਾ ਕਰਦੇ ਜਾਂ ਮਤਲਬ ਉਹ ਉਨੀ ਕੁ ਦੇਰ ਸੇਵਾ ਕਰਦੇ ਕਿ ਗਊਆਂ ਜਿੰਨੀ ਦੇਰ ਦੁੱਧ ਦਿੰਦੀਆਂ ਰਹਿਣ ਉਹਨਾਂ ਨੂੰ ਰੱਖੋ, ਜਦੋਂ ਉਹ ਦੁੱਧ ਦੇਣੋਂ ਹਟ ਜਾਣ ਤਾਂ ਉਹਨਾਂ ਨੂੰ ਛੱਡ ਦਿਓ, ਰਵੀ ਬੀਆਬਾਨ ਚ ਕੱਢ ਦਿਓ।
ਜੀ। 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 ਬਿਲਕੁਲ ਜੀ। ਦਿੰਦੀਆਂ ਤੇ ਬਿਲਕੁਲ ਰੱਖੋ ਜੀ, ਤਾਂ ਉਹਨਾਂ ਨੂੰ ਬਾਹਰ ਛੱਡ ਦਿਓ ਜੀ। ਜੀ।
ਜਾਂ ਜਿਵੇਂ ਟੱਠੇ ਹੈ, ਜਿਹਨੂੰ ਆਪਾਂ ਮੇਲ ਕਹਿ ਦਿੰਦੇ ਆ ਗਊ ਦੇ ਜਾਇਆਂ ਚੋਂ, ਟੱਠੇ ਹੈਗੇ, ਬਲਦ ਕਹਿ ਸਕਦੇ ਹਾਂ, ਜਿੰਨੀ ਦੇਰ ਤੱਕ ਉਹ ਤੁਹਾਡੇ ਲਈ ਕੰਮ ਕਰਦੇ ਉਹਨਾਂ ਨੂੰ ਰੱਖਿਆ ਜਾਂਦਾ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਵੀ ਛੱਡ ਦਿੱਤਾ ਜਾਂਦਾ ਹੈ।
ਜੀ। ਜੀ ਜੀ। ਬਲਦ ਕਹਿ ਸਕਦੇ ਹਾਂ, ਠੀਕ ਹੈ ਜੀ। ਉਹ ਤੋਂ ਬਾਅਦ ਕੱਢ ਦਿੱਤਾ, ਛੱਡ ਦਿੱਤਾ ਜਾਂਦਾ ਜੀ।
ਕਿਉਂਕਿ ਸਾਡਾ ਜਿਹੜਾ ਉੱਤਰੀ ਭਾਰਤ ਹੈ, ਇਹਨੂੰ ਕਾਊ ਬੈਲਟ ਵੀ ਕਿਹਾ ਜਾਂਦਾ, ਇਸ ਇਲਾਕੇ ਦੇ ਵਿੱਚ ਬੀਫ ਦਾ ਇਸਤੇਮਾਲ ਨਹੀਂ ਹੁੰਦਾ।
ਜੀ। ਜੀ। ਨਹੀਂ ਹੁੰਦਾ, ਬਿਲਕੁਲ ਜੀ।
ਸੋ ਇੱਥੇ ਉਹਦੀ ਜਿਹੜੀ ਹੈ ਬਹੁਤਾਤ ਵੀ ਹੈ, ਬਹੁਤ ਸਾਰੇ ਫਿਰਦੇ ਆ।
ਬਹੁਤ ਤਾਤ ਜ਼ਿਆਦਾ ਜੀ।
ਜੇ ਕੋਈ ਵਪਾਰੀ ਜਾਂ ਕੋਈ ਹੋਰ ਸਮਗਲਿੰਗ ਦੇ ਤਰੀਕੇ ਨਾਲ ਇਧਰੋਂ ਲਿਜਾਣ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਰਾਹ ਦੇ ਵਿੱਚ ਕੁੱਟ ਕਟਾਪਾ ਕੀਤਾ ਜਾਂਦਾ ਹੈ।
ਜੀ। ਹਾਂਜੀ।
ਇੱਥੇ ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦਵਾਂ ਕਿ ਜਿਹੜੇ ਲੋਕ ਵਪਾਰ ਕਰਦੇ ਆ ਗਊਆਂ ਦਾ, ਉਹ ਜਿਹੜੇ ਹੈਗੇ ਉਹ ਉਹਨਾਂ ਦੇ ਵਿੱਚ ਇਕੱਲੀ ਧਰਮ ਦਾ ਜਾਤ ਦੀ ਗੱਲ ਨਹੀਂ ਹੈਗੀ।
ਜੀ। ਜੀ। ਜੀ।
ਬਹੁਤ ਸਾਰੇ ਲੋਕ ਉਹ ਜਿਹੜੇ ਵਪਾਰੀ ਬੰਦੇ ਹੈ, ਲੇਕਿਨ ਉਹ ਇਕੱਲੇ ਮੁਸਲਿਮ ਨਹੀਂ ਹੈਗੇ, ਉਹਨਾਂ ਦੇ ਵਿੱਚ ਹਿੰਦੂ ਵੀ ਹੈਗੇ।
ਜੀ। ਜੀ। ਹਿੰਦੂ ਵੀ ਹੈਗੇ ਆ, ਬਿਲਕੁਲ ਹੈਗੇ ਆ ਜੀ।
ਉਹਨਾਂ ਨੇ ਬਤੌਰ ਮਤਲਬ ਜਿਹੜਾ ਹੈਗਾ ਆਪਣੇ ਕਿੱਤੇ ਦੇ ਤੌਰ ਦੇ ਉੱਤੇ, ਕਾਰੋਬਾਰ ਦੇ ਤੌਰ ਤੇ ਇਹ ਸਭ ਕੁਝ ਕਰਦੇ, ਪਰ ਅਸੀਂ ਜਿਹੜੇ ਲੋਕ, ਚਲੋ ਆਪਾਂ ਮੰਨਦੇ ਹਾਂ ਵੀ ਇਹ ਨਹੀਂ ਇਹਦਾ ਮਤਲਬ ਸਲਾਟਰਿੰਗ ਉਹਦੀ ਹੋਣੀ ਚਾਹੀਦੀ, ਗਊਆਂ ਦਾ ਕਤਲੇਆਮ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਸੰਭਾਲਣਾ ਚਾਹੀਦਾ ਹੈ।
ਕਰਦੇ ਆ ਬਿਲਕੁਲ। ਜੀ ਜੀ
ਪਰ ਜਿਹੜੀਆਂ ਕਾਰਪੋਰੇਸ਼ਨਾਂ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉਹ ਗਊਸ਼ਾਲਾਵਾਂ ਨੂੰ ਪ੍ਰਤੀ ਡੰਗਰ ਜਿਹੜਾ ਉਹ ਪੇਮੈਂਟ ਕਰਦੇ ਹੈ, ਉੱਥੇ ਜਿਹੜੇ ਹੈਗੇ ਆ ਮੌਕਾ ਪ੍ਰਸਤ ਲੋਕ ਹੁੰਦੇ ਆ, ਜਿਨ੍ਹਾਂ ਦਾ ਮਤਲਬ ਹੁੰਦਾ ਕਮਾਈ ਕਰਨਾ, ਉਹ ਕਮਾਈ ਕਰ ਲੈਂਦੇ ਕਮਾਈ ਕਰ ਲੈਂਦੇ ਆ, ਕਮਾਈ ਦੇ ਵਿੱਚੋਂ ਆਪਣੀਆਂ ਜੇਬਾਂ 'ਚ ਪਾਈ ਜਾਂਦੇ ਆ, ਲੇਕਿਨ ਅ- ਪਸ਼ੂਆਂ ਨੂੰ ਅਵਾਰਾ ਕਰਕੇ ਛੱਡ ਦਿੰਦੇ।
ਬਿਲਕੁਲ ਜੀ, ਬਿਲਕੁਲ। ਜੀ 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 ਕਮਾਈ ਕਰਨਾ, ਬਿਲਕੁਲ ਜੀ। ਕਰ ਲੈਂਦੇ ਆ, ਠੀਕ ਹੈ ਜੀ। ਅਵਾਰਾ ਕਰਦੇ ਛੱਡ ਦਿੰਦੇ ਜੀ, ਬਿਲਕੁਲ।
ਉਹ ਅਵਾਰਾ ਪਸ਼ੂ ਫਿਰ ਲੋਕਾਂ ਦੀ ਜਾਨ ਦਾ ਖੌਅ ਬਣਦੇ ਆ।
ਦਾ ਖਤ ਜੀ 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 ਜੀ
ਬੜੇ ਵਾਰੀ ਤੁਸੀਂ ਦੇਖੋ ਜੀ, ਆਪਾਂ ਚੰਡੀਗੜ੍ਹ ਤੋਂ ਬਠਿੰਡੇ ਨੂੰ ਆਈਏ, ਰਾਹ ਦੇ ਵਿੱਚ ਤੁਹਾਨੂੰ ਜਿਹੜੀ ਜੀਟੀ ਰੋਡ ਦੇ ਉੱਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਅਵਾਰਾ ਪਸ਼ੂ ਮਿਲ ਜਾਣਗੇ।
ਜੀ ਅਵਾਰਾ ਪਸ਼ੂ ਫਿਰਦੇ ਆ, ਬਿਲਕੁਲ ਫਿਰਦੇ ਆ।
ਬੜੇ ਵਾਰੀ ਵੇਖਿਆ ਆਪਣੇ ਨੀਅਰਸ ਐਂਡ ਡੀਅਰਸ, ਮਿੱਤਰ ਪਿਆਰੇ ਆਪਣੇ ਜਾਂ ਰਿਸ਼ਤੇਦਾਰ ਵਗੈਰਾ, ਉਹ ਹਾਦਸਿਆਂ ਦਾ ਸ਼ਿਕਾਰ ਹੋਏ, ਉਹਨਾਂ ਦੀਆਂ ਮੌਤਾਂ ਹੁੰਦੀਆਂ।
ਜੀ ਸ਼ਿਕਾਰ ਹੁੰਦੇ ਆ ਜੀ, ਹੁੰਦੇ ਆ, ਬਿਲਕੁਲ ਹੁੰਦੇ ਆ। ਮੌਤਾਂ ਵੀ ਹੁੰਦੀਆਂ ਜੀ।
ਇਸੇ ਤਰੀਕੇ ਮਤਲਬ ਬਹੁਤ ਸਾਰੇ ਲੋਕ ਹੁੰਦੇ। ਇਹ ਜਾਂ ਹੁਣ ਅੱਜ ਆਪਾਂ ਨੂੰ ਇਹ ਗੱਲ ਕਿਉਂ ਕਰਨੀ ਪਈ ਹੈ?
ਜੀ ਜੀ
ਅਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਕੀਤੀ ਕਿ ਬਹਿਸ ਦਾ ਵਿਸ਼ਾ ਕਿਉਂ ਬਣ ਗਿਆ?
ਕਿਉਂ ਨਹੀਂ ਕੀਤੀ ਜੀ? ਜੀ।
ਬਹਿਸ ਦਾ ਵਿਸ਼ਾ ਇਸ ਕਰਕੇ ਬਣਿਆ ਕਿ ਸਾਡੇ ਜਿਹੜੇ ਅਹ, ਰਾਜਵੀਰ ਸਿੰਘ ਜਵੰਦਾ, ਜਿਨ੍ਹਾਂ ਨੇ ਪੁਲਿਸ ਦੇ ਵਿੱਚ ਵੀ ਨੌਕਰੀ ਕੀਤੀ ਹੈ ਔਰ ਜਿਹੜੇ ਬੜੇ ਵਧੀਆ ਮਤਲਬ ਜਿਹੜੇ ਹੈਗੇ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਭਾਰਤ ਭਰਮਣ ਦਾ ਜਾਂ ਉਹਨਾਂ ਨੂੰ ਸੈਰ ਸਪਾਟਾ ਕਰਨ ਦਾ ਸ਼ੌਕ ਹੈ, ਉਹ ਮੋਟਰਸਾਈਕਲ ਦੇ ਉੱਤੇ ਜਾਂਦੇ।
ਜਵੰਦਾ ਜੀ, ਬਿਲਕੁਲ ਜੀ। ਨੌਕਰੀ ਕੀਤੀ ਹੈ ਜੀ। ਸ਼ੌਕ ਹੈ, ਬਿਲਕੁਲ।
ਬਹੁਤ ਸਾਰੇ ਲੋਕਾਂ ਨੇ ਜਿਹੜੇ ਹੈਗੇ ਮੋਟਰਸਾਈਕਲ ਰਾਈਡਰਸ ਆਰਗੇਨਾਈਜੇਸ਼ਨਸ ਬਣਾਈਆਂ ਹੋਈਆਂ।
ਮੋਟਰਸਾਈਕਲਾਂ ਤੇ ਰਾਈਡਰ ਹੈ, ਬਿਲਕੁਲ ਬਿਲਕੁਲ ਰਾਈਡਰਸ। ਹਾਂ ਜੀ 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 ਜੀ
ਇਸੇ ਤਰੀਕੇ ਰਾਜਵੀਰ ਜਵੰਦਾ ਵੀ ਮਤਲਬ ਜਿਹੜੇ ਘੁਮੱਕੜ ਹੈ, ਘੁੰਮਦੇ ਆ, ਉਹ ਇੱਧਰ ਗਏ, ਉੱਧਰ ਗਏ, ਸਾਰੇ ਥਾਵਾਂ ਤੇ ਜਾਂਦੇ ਆ।
ਜੀ
ਹੁਣ ਵੀ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਰਹੇ ਸੀ ਤੇ ਜਾਂਦਿਆਂ ਰਸਤੇ ਦੇ ਵਿੱਚ ਇੱਕ ਥਾਂ ਦੇ ਉੱਤੇ ਅਹ, ਦੋ ਮਤਲਬ ਜਿਹੜੇ ਹੈਗੇ ਆ ਗੋਕਾ ਪਸ਼ੂ, ਉਹ ਆਪਸ ਵਿੱਚ ਮਤਲਬ ਜਿਹੜੇ ਹੈ ਭਿੜਦੇ ਭਿੜਾਉਂਦੇ ਜਿਹੜੇ ਉਹ ਆ ਗਏ।
ਜੀ ਜੀ ਲੜ ਰਹੇ ਸੀਗੇ, ਭਿੜ ਰਹੇ, ਭਿੜ ਪਏ ਜੀ। ਜੀ
ਕੋਸ਼ਿਸ਼ ਦੇ ਬਾਵਜੂਦ ਵੀ ਉਹ ਆਪਣੀ ਬਾਈਕ, ਉਹਦੀ ਬਾਈਕ ਸਲੋ ਸੀ, ਉਹਦਾ ਮੋਟਰਸਾਈਕਲ ਕੋਈ ਆਪਾਂ ਕਹਿ ਦਈਏ ਬੜਾ ਮਹਿੰਗਾ ਮੋਟਰਸਾਈਕਲ ਸੀ, ਤੇਜ਼ ਨਹੀਂ ਸੀ, ਪਰ ਇਹਦੇ ਬਾਵਜੂਦ ਵੀ ਉਹਨਾਂ ਦੇ ਸੱਟ ਲੱਗ ਗਈ।
ਜੀ ਤੇਜ਼ ਨਹੀਂ ਸੀਗਾ ਜੀ। ਜੀ
ਪਹਿਲਾਂ ਉਹਨਾਂ ਨੂੰ ਉੱਥੇ ਲੋਕਲ ਟ੍ਰੀਟਮੈਂਟ ਦਿੱਤਾ ਗਿਆ।
ਜੀ
ਇਸ ਵੇਲੇ ਉਹ ਮੈਕਸ ਹਸਪੀਟਲ ਮੋਹਾਲੀ ਦੇ ਵਿੱਚ ਹੈ, ਫੋਰਟਸ ਦੇ ਵਿੱਚ।
ਫੋਰਟਿਸ ਦੇ ਵਿੱਚ ਹੈ ਜੀ ਮੈਨੂੰ ਫੋਰਟਿਸ ਜੀ ਜੀ ਫੋਰਟਿਸ ਦੇ ਜੀ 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 ਐਡਮਿਟ।
ਅੱਛਾ, ਮੈਕਸ ਨਹੀਂ, ਫੋਰਟਸ ਦੇ ਵਿੱਚ। ਅੱਛਾ, ਫੋਰਟਸ ਦੇ ਵਿੱਚ ਉਹ ਹੈਗੇ ਇਸ ਵੇਲੇ ਐਡਮਿਟ ਹੈਗੇ ਔਰ ਉਹਨਾਂ ਦੀ ਖਬਰ ਲੈਣ ਵਾਸਤੇ ਬਹੁਤ ਵੱਡੇ ਵੱਡੇ ਕਲਾਕਾਰ ਵੀ ਗਏ ਹੈ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ ਹੈ, ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰ ਦੇ ਵਿੱਚ ਰਾਜ ਮੰਤਰੀ ਆ ਉਹ ਵੀ ਗਏ ਹੈ।
ਕਲਾਕਾਰ ਪਹੁੰਚ ਰਹੇ, ਮੁੱਖ ਮੰਤਰੀ ਜੀ, ਮੰਤਰੀ ਹੈ ਜੀ, ਉਹ ਵੀ ਹੈ।
ਉਹਨਾਂ ਸਾਰਿਆਂ ਨੇ ਜਾ ਕੇ ਮਤਲਬ ਦੁਆ ਕੀਤੀ ਹੈ ਕਿ ਉਹ ਜਲਦੀ ਠੀਕ ਹੋਣ।
ਉਹ ਤਾਂ ਜੀ
ਸ਼ੁਰੂ ਦੇ ਵਿੱਚ ਸੀ ਕਿ ਉਹਨਾਂ ਦੀ ਸਿਚੁਏਸ਼ਨ ਬਹੁਤ ਕ੍ਰਿਟੀਕਲ ਹੈ ਔਰ ਉਹਨਾਂ ਨੂੰ ਜਿਹੜਾ ਵੈਂਟੀਲੇਟਰ ਦੇ ਉੱਤੇ ਰੱਖਿਆ ਹੋਇਆ ਹੈ।
ਜੀ ਵੈਂਟੀਲੇਟਰ ਤੇ ਜੀ।
ਫਿਰ ਵਿੱਚ ਦੀ ਗੱਲ ਇਹ ਆ ਗਈ ਸੀ, ਮਨਕੀਰਤ ਔਲਖ ਗਿਆ ਸੀ, ਉਹਨੇ ਕਿਹਾ ਜੀ ਨਹੀਂ, ਉਹਨਾਂ ਦੀ ਪੋਜੀਸ਼ਨ ਠੀਕ।
ਠੀਕ ਹੈ ਜੀ, ਅੱਗੇ ਨੂੰ ਬਿਹਤਰ ਹੈ ਜੀ।
ਲੇਕਿਨ ਅੱਜ ਫਿਰ ਇਹ ਗੱਲ ਆਪਾਂ ਸਵੇਰੇ ਖਬਰਾਂ ਦੇ ਵਿੱਚ ਦੇਖਿਆ, ਸੁਣਿਆ, ਪੜ੍ਹਿਆ ਕਿ ਜੀ ਉਹਨਾਂ ਦੀ ਸਥਿਤੀ ਜਿਹੜੀ ਹੈਗੀ ਹੈ ਉਹ ਅਜੇ ਵੀ ਗੰਭੀਰ ਬਣੀ ਹੋਈ।
ਜੀ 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 ਜੀ
ਬਾਹਰਲੇ ਜਿਸਮ ਦੇ ਉੱਤੇ ਕੋਈ ਸੱਟ ਨਹੀਂ ਬਹੁਤੀ ਲੱਗਦੀ, ਲੇਕਿਨ ਅੰਦਰੂਨੀ ਸੱਟਾਂ ਹੈਗੀਆਂ।
ਜੀ ਅੰਦਰ ਅੰਦਰੂਨੀ ਸੱਟਾਂ ਹੈ, ਬਿਲਕੁਲ ਬਿਲਕੁਲ।
ਡਾਕਟਰ ਸਾਹਿਬਾਨ ਉਹਨਾਂ ਸੱਟਾਂ ਦਾ ਐਨਾਲਿਸਿਸ ਕਰ ਰਹੇ, ਦੇਖ ਰਹੇ ਕਿ ਉਹਨਾਂ ਦਾ ਕਿਵੇਂ ਇਲਾਜ ਕਰਨਾ ਹੈ।
ਜੀ ਜੀ
ਪਰ ਜਿਹੜੀ ਜ਼ਿਆਦਾ ਗੱਲ ਦਾ ਪਤਾ ਲੱਗਿਆ ਕਿ ਉਹਨਾਂ ਦੇ ਜਿਹੜੇ ਪਸਲੀਆਂ ਦੇ ਉੱਤੇ ਵੀ ਸੱਟਾਂ ਵੱਜੀਆਂ ਹੋਈਆਂ ਔਰ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਵੱਜੀ ਹੈ।
ਰੀੜ੍ਹ ਦੀ ਹੱਡੀ ਤੇ ਵੀ ਚੋਟ ਲੱਗੀ ਹੈ।
ਸੋ ਹੁਣ ਇਹ ਵਿਸ਼ਾ ਇੱਕ ਭਖ ਗਿਆ ਕਿ ਇਹ ਹਾਦਸਿਆਂ ਨੂੰ ਰੋਕਣ ਵਾਸਤੇ ਅਸੀਂ ਕੀ ਕਰਦੇ ਹਾਂ।
ਬਿਲਕੁਲ ਜੀ। ਜੀ
ਜੇ ਰਾਜਵੀਰ ਸਿੰਘ ਜਵੰਦਾ ਦੀ ਗੱਲ ਕਰੀਏ ਤਾਂ ਉਹ ਬੜਾ ਸ਼ਾਨਦਾਰ ਮਨੁੱਖ ਹੈ।
ਬਿਲਕੁਲ ਜੀ, ਬਿਲਕੁਲ।
ਉਸ ਬੰਦੇ ਨੇ ਇੱਕ ਕਲਾਕਾਰ ਦੇ ਨਾਤੇ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਉਸ ਕਿਸਾਨ ਅੰਦੋਲਨ ਵੇਲੇ ਉਹਨੇ ਬਹੁਤ ਵੱਡੀ ਭੂਮਿਕਾ ਨਿਭਾਈ।
ਜੀ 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 ਜੀ।
ਉਹਨੇ ਦਿੱਲੀ ਨੂੰ ਵੰਗਾਰਿਆ ਸੀ, ਦਿੱਲੀ ਦੀ ਸੱਤਾ ਨੂੰ ਵੰਗਾਰਿਆ ਸੀ ਕਿ ਤੁਸੀਂ ਕਿਸਾਨਾਂ ਨਾਲ ਪੰਗੇ ਨਾ ਲਓ, ਤੁਹਾਨੂੰ ਇਹ ਪੰਗੇ ਮਹਿੰਗੇ ਪੈ ਜਾਣਗੇ।
ਅੱਛਾ ਜੀ। ਜੀ। ਮਹਿੰਗੇ ਪੈਣਗੇ ਜੀ, ਮਹਿੰਗੇ ਪੈਣਗੇ।
ਸ਼ੁਰੂਆਤ ਰਾਜਵੀਰ ਸਿੰਘ ਜਵੰਦਾ ਨੇ ਕੀਤੀ ਸੀ ਤੇ ਫਿਰ ਉਹ ਤੋਂ ਬਾਅਦ ਹੋਰ ਗਾਇਕ ਵੀ ਆਉਂਦੇ ਗਏ।
ਜਵੰਦਾ ਤੇ ਜੀ।
ਔਰ ਉਹ ਅੰਦੋਲਨ ਜਿਹੜਾ ਹੈਗਾ, ਜੇ ਉਸ ਅੰਦੋਲਨ ਨੂੰ ਸਫਲਤਾ ਮਿਲੀ ਹੈ ਤਾਂ ਮੇਰੇ ਖਿਆਲ ਮੁਤਾਬਕ ਉਹਦੇ ਵਿੱਚ ਕਲਾਕਾਰਾਂ ਦੀ ਬਹੁਤ ਵੱਡੀ ਭੂਮਿਕਾ ਹੈ, ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਜਿਹਦੀ ਸ਼ੁਰੂਆਤ ਜਿਹੜੀ ਆ ਜਵੰਦਾ ਸਾਹਿਬ ਨੇ ਕੀਤੀ ਸੀ।
ਜੀ ਜੀ। ਯੋਗਦਾਨ ਹੈ, ਬਿਲਕੁਲ ਬਿਲਕੁਲ ਜੀ।
ਅਸੀਂ ਵੀ ਗੁਰੂ ਮਹਾਰਾਜ ਅੱਗੇ ਇਹੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਉਹ ਜਲਦੀ ਠੀਕ ਹੋਣ।
ਅਰਦਾਸ ਕਰਦੇ ਹਾਂ। ਜੀ।
ਪਰ ਸਵਾਲ ਫੇਰ ਇਹ ਪੈਦਾ ਹੁੰਦਾ ਹੈ ਕਿ ਲੋਕਾਂ ਤੋਂ ਟੈਕਸ ਵੀ ਉਗਰਾਹੇ ਜਾ ਰਹੇ ਹੈ, ਲੋਕਾਂ ਤੋਂ ਲੈ ਕੇ ਪੈਸੇ ਵੀ ਜਿਹੜੇ ਹੈਗੇ ਕਾਰਪੋਰੇਸ਼ਨਾਂ 'ਚ ਜਮ੍ਹਾਂ ਹੁੰਦੇ ਹੈ, ਪਰ ਸੁਚਾਰੂ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ?
ਜੀ। ਬਿ- ਬਿਲਕੁਲ ਜੀ, ਬਿਲਕੁਲ। ਜਮਾ ਹੁੰਦੇ ਆ ਜੀ।
ਜੇ ਲੋਕਾਂ ਤੋਂ ਪੈਸੇ ਲਏ ਜਾਂਦੇ ਹੈ ਤਾਂ ਫਿਰ ਸੜਕਾਂ ਦੇ ਉੱਤੇ ਜਿਹੜੇ ਅਵਾਰਾ ਜਾਨਵਰ ਫਿਰਦੇ ਹੈ, ਉਹਨਾਂ ਅਵਾਰਾ ਜਾਨਵਰਾਂ ਦੀ ਜ਼ਿੰਮੇਵਾਰੀ ਕਿਹਦੇ ਤੇ ਪੈਂਦੀ ਹੈ?
ਕਾਰਨ ਕੀ ਹੈ ਜੀ ਇਹ? ਜੀ। ਜੀ। ਕੀ ਦੀ ਬਣਦੀ ਹੈ ਜੀ?
ਆਮ ਤੌਰ ਤੇ ਕਹਿ ਸਕਦੇ ਹਾਂ ਕਿ ਜੇ ਕੋਈ ਅਜਿਹਾ ਹਾਦਸਾ ਹੋ ਜੇ, ਤੁਸੀਂ ਡਿਪਟੀ ਕਮਿਸ਼ਨਰ ਤੋਂ ਕਲੇਮ ਕਰ ਸਕਦੇ ਹੋ ਕਿ ਜੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਜੀ। ਜੀ।
ਪਹਿਲੀ ਗੱਲ ਤਾਂ ਇਹ ਕਿ ਜਿਹੜਾ ਬੰਦਾ ਮਰ ਗਿਆ ਉਹ ਤਾਂ ਮਰ ਗਿਆ, ਮੁਆਵਜ਼ਾ ਜੇ ਉਹਦੇ ਵਾਰਸਾਂ ਨੂੰ ਮਿਲ ਜੂਗਾ, ਜਿਹੜਾ ਬੰਦਾ ਮਰ ਗਿਆ ਉਹਨੂੰ ਤਾਂ ਕੋਈ ਫਾਇਦਾ ਨਹੀਂ ਨਾ ਹੈ।
ਮਰ ਗਿਆ, ਬਿਲਕੁਲ ਜੀ। ਨਹੀਂ, ਬਿਲਕੁਲ ਬਿਲਕੁਲ।
ਇਹਦੇ ਨਾਲ ਨਾਲ ਅਗਲੀ ਗੱਲ ਇਹ ਹੈ ਕਿ ਇਕੱਲਾ ਮੁਆਵਜ਼ਾ ਹੀ ਕਾਫੀ ਨਹੀਂ, ਮੁਆਵਜ਼ੇ ਤੋਂ ਬਗੈਰ ਵੀ ਮੁਆਵਜ਼ਾ ਦੇਣਾ ਹੀ ਕਿਉਂ ਪਵੇ?
ਜੀ। ਬਿਲਕੁਲ ਜੀ।
ਜੇ ਅਸੀਂ ਫਰਜ਼ ਕਰੋ ਡਿਪਟੀ ਕਮਿਸ਼ਨਰ ਸਾਨੂੰ ਮੁਆਵਜ਼ਾ ਨਹੀਂ ਮਿਲ ਦਿੰਦਾ, ਸਰਕਾਰ ਮੁਆਵਜ਼ਾ ਨਹੀਂ ਦਿੰਦੀ, ਤਾਂ ਫਿਰ ਜਿਹੜਾ ਹੈਗਾ ਪੀੜਤ ਪਰਿਵਾਰ ਹੈ ਉਹਨੂੰ ਕੋਰਟ ਜਾਣਾ ਪਊਗਾ, ਕੋਰਟ ਦੇ ਵਿੱਚ ਉਹਨੂੰ ਹੋਰ ਪੈਸਾ ਲਾਉਣਾ ਪਊਗਾ।
ਜੀ। ਕੋਰਟ ਜਾਣਾ, ਪੈਸਾ ਲਾਉਣਾ,
ਇਹਦੇ ਤੇ ਹੈ ਮੈਂ ਸਮਝਦਾ ਕਿ ਕੋਰਟਾਂ ਨੂੰ ਮੋਨੀਟਰ ਕਰਨਾ ਚਾਹੀਦਾ ਹੈ।
ਮੋਨੀਟਰ ਕਰਨਾ
ਇਹ ਮੋਨੀਟਰ ਕਰੋ ਕਿ ਜਿਹੜਾ ਪੈਸਾ ਉਗਰਾਇਆ ਜਾਂਦਾ ਕੀ ਉਸ ਪੈਸੇ ਦਾ ਇਸਤੇਮਾਲ ਹੁੰਦਾ ਹੈ, ਹਾਂ, ਜਾਂ ਜਿਸ ਏਰੀਏ ਦੇ ਵਿੱਚ ਕੋਈ ਹਾਦਸਾ ਹੋ ਜਾਏ, ਜਿਹੜੀ ਕਾਰਪੋਰੇਸ਼ਨ ਦੇ ਜਾਂ ਜਿਹੜੀ ਮਿਊਨਿਸਪਲ ਕਮੇਟੀ ਦੇ ਏਰੀਏ ਦੇ ਵਿੱਚ ਜਿਹੜੇ ਟੈਕਸ ਲੈਂਦੇ ਉਹਨਾਂ ਦੇ ਏਰੀਏ 'ਚ ਕੋਈ ਹਾਦਸਾ ਹੋ ਜਾਏ, ਉਹਦਾ ਸਾਰੇ ਦਾ ਸਾਰਾ ਖਰਚਾ ਉਹਦੇ ਤੇ ਪਾਇਆ ਜਾਵੇ ਔਰ ਉਹਦੇ ਤੇ ਇਕੱਲੀ ਕਾਰਪੋਰੇਸ਼ਨ ਦੇ ਖਜ਼ਾਨੇ ਤੇ ਨਾ ਪਾਇਆ ਜਾਵੇ, ਜਿਹੜੇ ਉਹਨਾਂ ਦੇ ਜ਼ਿੰਮੇਵਾਰ ਅਧਿਕਾਰੀ ਹੈ ਜਿਨ੍ਹਾਂ ਦੀ ਇਹ ਡਿਊਟੀ ਲੱਗੀ ਹੈ ਕਿ ਤੁਸੀਂ ਇਹ ਉਹਨਾਂ ਤੇ ਪਾਇਆ ਜਾਵੇ, ਤਾਂ ਜਾ ਕੇ ਸਾਰਾ ਕੁਝ ਹੋ ਸਕਦਾ।
ਸਹੀ ਹੁੰਦਾ ਜਾਂ ਨਹੀਂ ਹੁੰਦਾ। ਜੀ। ਮਿਊਨਿਸਪਲ ਕਮੇਟੀ ਜੀ, ਉਹਦੇ ਪਾਉਣਾ ਪਾਉਣਾ ਚਾਹੀਦਾ ਜੀ, ਪਾਉਣਾ ਚਾਹੀਦਾ। ਬਰਬਾ ਅਧਿਕਾਰੀ ਹੈ ਉਹਨਾਂ ਤੇ, ਬਿਲਕੁਲ ਜੀ।
ਮੇਰੇ ਖਿਆਲ ਮੁਤਾਬਕ ਸਾਡੇ ਜਿਹੜੇ ਹੈਗੇ ਅਧਿਕਾਰੀਗਣ, ਸਾਡੇ ਜਿਹੜੇ ਹੈਗੇ ਅਫਸਰ ਸਾਹਿਬਾਨ, ਉਹ ਪੈਸਾ ਇਕੱਠਾ ਜ਼ਰੂਰ ਕਰਦੇ ਆ, ਲੇਕਿਨ ਸਮਾਜ ਪ੍ਰਤੀ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਸਰਕਾਰੀ ਡਿਊਟੀ ਵੀ ਬਣਦੀ, ਉਹ ਆਪਣੀ ਡਿਊਟੀ ਨਹੀਂ ਨਿਭਾਉਂਦੇ।
ਜੀ। ਜੀ। ਜੀ ਜੀ। ਜੀ ਬਣਦੀ ਹੈ ਜੀ।
ਇਸ ਕਰਕੇ ਹਾਦਸੇ ਹੁੰਦੇ ਹੈ। ਲੋਕਾਂ ਵੱਲੋਂ ਦਿੱਤੀ ਜਮ੍ਹਾਂ ਕੀਤੀ ਹੋਈ ਅਮਾਨਤ ਦੇ ਵਿੱਚ ਖਿਆਨਤ ਹੁੰਦੀ ਹੈ, ਉਹਦੇ ਵਿੱਚੋਂ ਮਤਲਬ ਜਿਹੜੀ ਹੈਗੀ ਹੈ ਹੇਰਾ ਫੇਰੀਆਂ ਵੀ ਹੁੰਦੀਆਂ, ਚਾਰ ਸੌ ਵੀਹ ਵੀ ਹੁੰਦੀਆਂ, ਇਹ ਬੜਾ ਕੁਛ ਹੁੰਦਾ ਹੈ।
ਖਿਆਨਤ ਹੁੰਦੀ ਹੈ ਜੀ। ਜੀ।
ਸੋ ਇੱਥੇ ਮੇਰੇ ਮੈਥੋਂ ਆਪਾਂ ਨੂੰ ਜੇ ਸਰਕਾਰਾਂ ਤੋਂ ਤਾਂ ਕੋਈ ਬਹੁਤੀ ਝਾਕ ਹੈ, ਠੀਕ ਹੈ, ਕਿਉਂਕਿ ਸਰਕਾਰਾਂ ਦਾ ਤਾਂ ਇਹ ਪੰਜ ਪੰਜ ਸਾਲ ਵਾਸਤੇ ਆਉਂਦੀਆਂ, ਲੁੱਟਮਾਰ ਕਰਕੇ ਚਲ ਜਾਂਦੀਆਂ।
ਝਾਕ ਹੈ ਨਹੀਂ ਜੀ, ਬਿਲਕੁਲ ਬਿਲਕੁਲ। ਚਲੀਆਂ ਜਾਂਦੀਆਂ, ਬਿਲਕੁਲ ਜੀ।
ਇੱਥੇ ਵੱਡੀ ਜ਼ਿੰਮੇਵਾਰੀ ਜਿਹੜੀ ਹੈਗੀ ਨਾ, ਇਸ ਮਾਮਲੇ ਦਾ ਸਵੈ ਨੋਟਿਸ ਲੈਣਾ ਚਾਹੀਦਾ ਹੈ ਕੋਰਟਾਂ ਵੱਲੋਂ, ਔਰ ਕੋਰਟ ਯਕੀਨੀ ਬਣਾਉਣ ਇਸ ਗੱਲ ਨੂੰ ਕਿ ਇਹ ਜਿਹੜਾ ਪੈਸਾ ਇਕੱਠਾ ਹੁੰਦਾ ਹੈ, ਪੈਸੇ ਦੀ ਠੀਕ ਵਰਤੋਂ ਹੋਵੇ ਤੇ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਕੋਰਟਾਂ ਵੱਲੋਂ, ਠੀਕ ਜੀ, ਜਾਨਾਂ ਬਚਾ ਸਕਣ
ਇਹ ਪੰਜਾਬ ਦੇ ਵਿੱਚ ਕਿਉਂਕਿ ਰਾਜਵੀਰ ਸਿੰਘ ਜਵੰਦਾ ਇੱਕ ਸੈਲੀਬ੍ਰਿਟੀ ਹੈ, ਇੱਕ ਵੱਡਾ ਨਾਂ ਹੈ, ਇੱਕ ਵੱਡਾ ਮਤਲਬ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਘੁਮੱਕੜ ਹੈ, ਇਸ ਕਰਕੇ ਅਸੀਂ ਉਹਨਾਂ ਦੀ ਗੱਲ ਕਰੀਏ।
ਜੀ ਜੀ। ਨਾ ਬਿਲਕੁਲ ਜੀ,
ਪਰ ਲੇਕਿਨ ਕਿੰਨੇ ਲੋਕ ਹੈ ਜਿਨ੍ਹਾਂ ਦੀ ਕੋਈ ਪਹੁੰਚ ਨਹੀਂ, ਅਪਰੋਚ ਨਹੀਂ, ਉਹ ਲੋਕ ਜਿਹੜੇ ਹੈ ਡੇਲੀ ਹਾਦਸਿਆਂ ਦਾ ਸ਼ਿਕਾਰ ਹੁੰਦੇ ਤੇ ਜਾਨਾਂ ਗਵਾਉਂਦੇ ਹੈ।
ਬਿਲਕੁਲ ਜੀ, ਬਿਲਕੁਲ ਜੀ। ਜੀ।
ਇਸ ਲਈ ਆਪਾਂ ਨੂੰ ਹੁਣ ਸਾਰਾ ਜਿਹੜੇ ਹੈਗੇ ਬੇਨਤੀ ਅ, ਕੋਰਟਾਂ ਨੂੰ ਕਰਦੇ ਕਿ ਕੋਰਟ ਜਿਹੜੀ ਹੈ ਸੁਪਰੀਮ ਕੋਰਟ ਦਾ ਨੋਟਿਸ ਲਵੇ।
ਬਿਲਕੁਲ। ਨੋਟਿਸ ਲਵੇ।
ਔਰ ਇਹ ਨਾ ਸਿਰਫ ਪੰਜਾਬ ਦਾ ਮਾਮਲਾ, ਨਾ ਹਰਿਆਣੇ ਦਾ, ਨਾ ਇਕੱਲਾ ਬਠਿੰਡਾ ਸ਼ਹਿਰ ਦਾ, ਇਹ ਸਾਰੇ ਦੇਸ਼ ਦਾ ਮਾਮਲਾ ਹੈ।
ਜੀ। ਦੇਸ਼ ਦਾ ਮਾਮਲਾ, ਬਿਲਕੁਲ ਜੀ ਬਿਲਕੁਲ।
ਇਸ ਵਾਸਤੇ ਸੁਪਰੀਮ ਕੋਰਟ ਇਹਦੇ ਵਾਸਤੇ ਇਹਦਾ ਨੋਟਿਸ ਲੈ ਕੇ, ਇੱਕ ਸਭੇ ਸੰਗਿਆਨ ਨੋਟਿਸ ਲੈ ਕੇ ਬਤੌਰ ਪੀਆਈ ਪੀਆਈਐਲ ਮੁਕੰਮਲ ਸੁਣਵਾਈ ਕਰਕੇ ਕੋਈ ਠੋਸ ਉਪਾਅ ਕਰੇ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ।
ਜੀ। ਜੀ। ਹਾਂ, ਜਾਨਾਂ ਬਚ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਮੇਰੇ ਵੱਲੋਂ ਫਿਰ ਸਾਰੇ ਹੀ ਸਰੋਤਿਆਂ ਨੂੰ ਅਪੀਲ ਹੈ ਵੀ ਸਾਰੇ ਅਰਦਾਸ ਕਰੋ ਵੀਰ ਜਵੰਦਾ ਆਪਣਾ ਜਲਦੀ ਜਲਦੀ ਠੀਕ ਹੋਵੇ। ਤੁਸੀਂ ਬਖਤੌਰ ਢਿੱਲੋਂ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ, ਫਾਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕੋਈ ਕਿਸੇ ਕਿਸਮ ਦਾ ਸੁਝਾਅ ਹੈ ਤਾਂ ਪਲੀਜ਼ ਇਨਬਾਕਸ ਦੇ ਵਿੱਚ ਛੱਡ ਦਿਆ ਕਰੋ। ਧੰਨਵਾਦ ਜੀ।